ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅਤੇ ਗ੍ਰਾਮ ਪੰਚਾਇਤ ਜਖਵਾਲੀ ਵੱਲੋਂ ਪਿੰਡ ਜਖਵਾਲੀ ਵਿਖੇ ਕੁਸ਼ਤੀ ਦੰਗਲ ਕਰਵਾਇਆ ਗਿਆ, ਜਿਸ ਦੀਆਂ ਆਪ ਜੀ ਨਾਲ ਯਾਦਗਾਰੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਆਪ ਜੀ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਕੁਸ਼ਤੀ ਦੰਗਲ ਭਲਵਾਨ ਰਫੀਕ ਸਿੰਘ, ਜੋ ਕਿ ਪਿੰਡ ਜਖਵਾਲੀ ਅਖਾੜੇ ਚਲਾ ਰਿਹਾ ਹੈ, ਉਹਨਾਂ ਦੀ ਹੱਲਾਸ਼ੇਰੀ ਤੇ ਸਾਡੇ ਸਰਪੰਚ ਗੁਰਦੀਪ ਸਿੰਘ ਜਖਵਾਲੀ ਦੀ ਅਗਵਾਈ ਹੇਠ ਇਹ ਪ੍ਰਬੰਧ ਕੀਤਾ ਗਿਆ। ਇਹ ਅਸੀਂ ਜੋ ਤੁਸੀਂ ਪਿੱਛੇ ਤਸਵੀਰਾਂ ਵੇਖੀਆਂ, ਇਸ ਵਿੱਚ ਪਿੰਡ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਮੰਜੀ ਸਾਹਿਬ ਤੋਂ ਝੰਡੀ ਲੈ ਕੇ ਆਏ ਤੇ ਇਹ ਸੱਜਣ ਝੰਡੀ ਲੈ ਕੇ ਆਏ ਤੇ ਉਸ ਤੋਂ ਬਾਅਦ ਆਪਣੇ ਅੱਡੇ ਵਿੱਚ ਕੁਸ਼ਤੀ ਦੰਗਲ ਲਈ ਤਿਆਰੀਆਂ ਕੀਤੀਆਂ ਗਈਆਂ। ਇਸ ਵਿੱਚ ਕਈ ਜ਼ਿੰਮੇਵਾਰ ਸੱਜਣਾਂ ਵੱਲੋਂ ਝੰਡੀਆਂ ਬੰਨ੍ਹੀਆਂ ਗਈਆਂ, ਜਿਸ ਤਰ੍ਹਾਂ ਧਰਮਿੰਦਰ ਸਿੰਘ ਗੋਰਖੇ ਵੱਲੋਂ ਝੰਡੀ ਤੇ ਕੁਲਵਿੰਦਰ ਸਿੰਘ ਕਿੰਦਾ ਜੀ ਵੱਲੋਂ, ਰਵਿੰਦਰ ਸਿੰਘ ਮੋਨੂ, ਅਵਤਾਰ ਸਿੰਘ, ਭਿੰਦਾ ਸਿੰਘ ਤੇ ਹਰਮਨ ਉਹਨਾਂ ਵੱਲੋਂ ਤੇ ਸਿੰਘ ਪ੍ਰਾਪਰਟੀ ਡੀਲਰ ਵੱਲੋਂ ਤੇ ਗੁਰਮੀਤ ਸਿੰਘ ਮੌਲੀ ਉਹਨਾਂ ਵੱਲੋਂ, ਮੌਲੀ ਵਾਲਿਆਂ ਵੱਲੋਂ ਕੁਸ਼ਤੀ ਦੀਆਂ ਝੰਡੀਆਂ ਬੰਨ੍ਹੀਆਂ ਗਈਆਂ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਰਿਹਾ। ਤੇ ਅਸੀਂ ਜਿਨ੍ਹਾਂ ਨੇ ਵੀ ਇਸ ਕਾਰਜ ਲਈ ਸਹਿਯੋਗ ਦਿੱਤਾ, ਦੁਆਵਾਂ ਦਿੱਤੀਆਂ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਸਮੂਹ ਗ੍ਰਾਮ ਪੰਚਾਇਤ ਵੱਲੋਂ, ਸਮੂਹ ਨਗਰ ਖੇੜੇ ਵੱਲੋਂ। ਤੇ ਅਸੀਂ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਤੁਸੀਂ ਇਸ ਤਰ੍ਹਾਂ ਦੇ ਉਪਰਾਲੇ ਵਿੱਚ ਯੋਗਦਾਨ ਪਾਉਂਦੇ ਰਹੋਗੇ। ਇਹ ਝੰਡੀ ਲਿਆ ਕੇ ਸਾਰੇ ਪਿੰਡ ਦੇ ਜੋ ਧਾਰਮਿਕ ਸਥਾਨ ਨੇ, ਜਿਸ ਤਰ੍ਹਾਂ ਗੁਰਦੁਆਰਾ ਸਾਹਿਬ, ਨਗਰ ਖੇੜਾ, ਹਨੂੰਮਾਨ ਮੰਦਰ, ਸ਼ਹੀਦ ਸਮਾਧਾਂ ਵਾਲੇ ਬਾਬਾ ਜੀ ਤੇ ਗੁੱਗਾ ਮਾੜੀ ਤੋਂ ਸਭ ਤੋਂ ਆਸ਼ੀਰਵਾਦ ਲੈ ਕੇ, ਆਗਿਆ ਲੈ ਕੇ ਇਸ ਦੰਗਲ ਕੁਸ਼ਤੀ ਦੀ ਸ਼ੁਰੂਆਤ ਕੀਤੀ ਗਈ। ਤੇ ਇਹ ਪਿੰਡ ਦੇ ਮੋਹਤਰਮ ਬੰਦੇ, ਸਾਡੇ ਸਾਰੇ ਨੌਜਵਾਨ ਸਭਾ, ਨੌਜਵਾਨਾਂ ਦੇ ਜੋ ਸਹਿਯੋਗ ਨਾਲ ਤੇ ਝੰਡੀ ਲੈ ਕੇ ਆਂਦੀ ਤੇ ਆਪ ਜੀ ਦੇ ਸਾਹਮਣੇ ਫਿਰ ਉਸ ਤੋਂ ਬਾਅਦ ਕੁਸ਼ਤੀਆਂ ਸ਼ਾਮ ਦੇ 5-6 ਵਜੇ ਤੱਕ ਚੱਲੀਆਂ, ਜਿਸ ਵਿੱਚ ਸ਼ਿਰਕਤ ਕੀਤੀ। ਸਾਡੇ MLA ਸਾਹਿਬ ਲਖਵੀਰ ਸਿੰਘ ਰਾਏ ਜੀ ਵੱਲੋਂ ਉਹਨਾਂ ਨੇ ਕਿਹਾ ਕਿ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਗ੍ਰਾਮ ਪੰਚਾਇਤ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ, ਤੇ ਉਮੀਦ ਕਰਦਾ ਹਾਂ ਅੱਗੇ ਤੋਂ ਵੀ ਹੋਰ ਵੀ ਵਧੀਆ ਉਪਰਾਲੇ ਕਰਦੇ ਰਹੋਗੇ, ਤਾਂ ਜੋ ਸਾਡੇ ਜਵਾਨ ਨਸ਼ੇ ਤੋਂ ਰਹਿਤ ਹੋ ਸਕਣ। ਇਸ ਮੌਕੇ ਵੱਖ-ਵੱਖ ਭਲਵਾਨਾਂ ਨੇ ਇਸ ਕੁਸ਼ਤੀ ਦੰਗਲ ਵਿੱਚ ਭਾਗ ਲਿਆ ਤੇ ਉਹਨਾਂ ਵੱਲੋਂ ਕੁਸ਼ਤੀ ਦੇ ਜੌਹਰ ਵਿਖਾਏ ਗਏ। MLA ਸਾਹਿਬ ਨੇ ਦੱਸਿਆ ਕਿ ਇਸ ਪਿੰਡ ਜਖਵਾਲੀ ਦੇ ਕੁਸ਼ਤੀ ਦੰਗਲ ਅਖਾੜੇ ਲਈ 51,000 ਰੁਪਈਆ ਰਾਸ਼ੀ ਦਿੱਤੀ ਜਾਵੇਗੀ, ਪਰ ਸ਼ਰਤ ਇਹ ਸੀ ਕਿ ਰਜਿਸਟਰ ਅਖਾੜਾ ਹੋਣਾ ਚਾਹੀਦਾ ਹੈ। ਤੇ ਇਸ ਵਿੱਚ ਗੁਰਦੀਪ ਸਿੰਘ ਸਰਪੰਚ ਨੇ ਦੱਸਿਆ ਕਿ ਅਸੀਂ ਧੰਨਵਾਦ ਕਰਦੇ ਹਾਂ ਲਖਵੀਰ ਸਿੰਘ ਰਾਏ ਜੀ ਦਾ, ਜਿਨ੍ਹਾਂ ਨੇ ਹਰ ਵਕਤ ਸਾਡੇ ਪਿੰਡ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਤੇ ਅੱਗੇ ਵੀ ਹੱਥ ਰੱਖਦੇ ਰਹਿਣਗੇ। ਇਸ ਵਿੱਚ ਗੁਰਦੀਪ ਸਿੰਘ ਜਖਵਾਲੀ ਨੇ ਸਾਰੇ ਹੀ ਮੋਹਤਰਮ ਬੰਦਿਆਂ ਤੇ ਸਹਿਯੋਗੀ ਸੱਜਣਾਂ ਦਾ ਤੇ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਉਮੀਦ ਕੀਤੀ ਕਿ ਅੱਗੇ ਤੋਂ ਵੀ ਜੋ ਪਿੰਡ ਦੇ ਕਾਰਜ ਕੀਤੇ ਜਾਣਗੇ, ਪਿੰਡ ਵਾਸੀ ਤੇ ਮੋਹਤਰਮ ਬੰਦੇ ਸਾਡਾ ਵੱਧ ਚੜ੍ਹ ਕੇ ਸਹਿਯੋਗ ਦੇਣਗੇ। ਗੁਰਦੀਪ ਸਿੰਘ ਜਖਵਾਲੀ ਨੇ ਕਿਹਾ ਕਿ ਖੇਡਾਂ ਪਹਿਲਾਂ ਹੀ ਸਰਕਾਰ ਚਲਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਮੌਕੇ ਇਸ ਤਰ੍ਹਾਂ ਦੇ ਖੇਡਾਂ ਕਰਵਾਈਆਂ ਜਾਣੀਆਂ ਅਤੇ ਪਿੰਡ ਦੀ ਤੰਦਰੁਸਤੀ, ਪਸ਼ੂ ਮਾਲ ਡੰਗਰਾਂ ਦੀ ਤੰਦਰੁਸਤੀ ਲਈ ਇਹ ਖੇਡਾਂ ਬਹੁਤ ਹੀ ਜ਼ਰੂਰੀ ਹਨ ਤੇ ਹਰੇਕ ਪਿੰਡ ਵਾਸੀ ਨੂੰ ਇਸ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ ਤੇ ਵੱਧ ਚੜ੍ਹ ਕੇ ਸਹਿਯੋਗ ਦੇ ਕੇ ਇਸ ਉਪਰਾਲੇ ਵਿੱਚ ਅੱਗੇ ਹੋ ਕੇ ਕੰਮ ਕਰਨਾ ਚਾਹੀਦਾ ਹੈ। ਇਹ ਕੁਲਵਿੰਦਰ ਸਿੰਘ ਕਿੰਦਾ ਜੀ ਭਲਵਾਨਾਂ ਨੂੰ ਆਸ਼ੀਰਵਾਦ ਦੇ ਕੇ ਆਪਣੀ ਝੰਡੀ ਦਾ ਸ਼ੁਰੂਆਤ ਕੀਤੀ ਤੇ ਹੋਰ ਵੀ ਵੱਖ-ਵੱਖ ਸ਼ੁਰੂਆਤਾਂ ਤੁਸੀਂ ਦੇਖੋਗੇ ਵਿੱਚ ਯਾਦਗਾਰੀ ਤਸਵੀਰਾਂ ਦੇ ਵਿੱਚ। ਜਿਨ੍ਹਾਂ ਨੇ ਝੰਡੀਆਂ ਦਿੱਤੀਆਂ, ਉਹ ਸੱਜਣ ਇਸ ਵਿੱਚ ਜ਼ਰੂਰ ਹਾਜ਼ਰ ਹੈ। ਇੱਕ ਝੰਡੀ ਮਿਹਰ ਸਿੰਘ ਪੁੱਤਰ ਸਿਕੰਦਰ ਸਿੰਘ ਤੇ ਆਪਣੇ ਪੋਤੇ ਦੀ ਜਨਮਦਿਨ ਦੀ ਖੁਸ਼ੀ ਵਿੱਚ ਇੱਕ ਝੰਡੀ ਦਿੱਤੀ ਹੈ। ਪ੍ਰਧਾਨ ਧਰਮਿੰਦਰ ਸਿੰਘ ਗੋਰਖਾ ਜੀ ਵੱਲੋਂ ਝੰਡੀ ਦਿੱਤੀ ਗਈ ਤੇ ਭਲਵਾਨਾਂ ਨੂੰ ਆਸ਼ੀਰਵਾਦ ਦੇ ਕੇ, ਹੱਲਾਸ਼ੇਰੀ ਦੇ ਕੇ ਕੁਸ਼ਤੀ ਕਰਵਾਈ ਗਈ। ਇਸ ਸਮੇਂ ਮੋਹਤਰਮ ਬੰਦੇ ਸਾਰੇ ਪਿੰਡ ਦੇ ਖੜ੍ਹੇ ਹਨ। ਪ੍ਰੇਮ ਸਿੰਘ, ਰਵਿੰਦਰ, ਸਤਿਗੁਰੂ, ਨਰੰਗ, ਗੁਰਮੀਤ ਸਿੰਘ, ਇਹ ਸਾਡੇ ਭਲਵਾਨ ਘੁਲਦੇ ਹੋਏ ਤੁਸੀਂ ਵੇਖ ਸਕਦੇ ਹੋ। ਇਹ ਫੇਰ ਝੰਡੀ ਦਿੱਤੀ ਤੇ ਕਮੈਂਟਰ ਵੀਰਾਂ ਨੇ ਵੀ ਵਧੀਆ ਆਪਣੇ MLA ਰਾਏ ਸਾਹਿਬ ਨਾਲ ਗੁਰਦੀਪ ਸਿੰਘ ਜਖਵਾਲੀ ਸਲਾਹ ਮਸ਼ਵਰਾ ਕਰਦੇ ਹੋਏ।
ਇਹ ਪਿੰਡ ਦੇ ਸਾਰੇ ਮੋਹਤਰਮ ਬੰਦੇ ਯਾਦਗਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਰੰਗਾਂ ਦੇ ਵਿੱਚ। ਅਤੇ ਅੱਗੇ ਤੋਂ ਵੀ ਹੋਰ ਪਿੰਡ ਦੀ ਅਪਡੇਟ ਦੇਖਣ ਲਈ ਅਤੇ ਆਪਣੇ ਪਿੰਡ ਵਿੱਚ ਪ੍ਰੋਗਰਾਮ ਕਰਵਾਉਣ ਲਈ ਕਿਤੇ ਵੀ ਤੁਸੀਂ ਗੁਰਪ੍ਰੀਤ ਸਿੰਘ ਜਖਵਾਲੀ ਪੱਤਰਕਾਰ ਨਾਲ ਸੰਪਰਕ ਕਰ ਸਕਦੇ ਹੋ। ਅਤੇ ਸਾਡਾ ਇਹ ਚੈਨਲ Panne Zindagi De ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਅੱਗੇ ਸ਼ੇਅਰ ਕਰਿਓ ਕਿ ਸਾਡਾ ਜੋ ਉਪਰਾਲਾ ਹੈ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ, ਵਧੀਆ ਲੱਗਿਆ ਤਾਂ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਵੇਖੋ ਇਹ ਤਸਵੀਰਾਂ ਅਤੇ ਅਸੀਂ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।